Hello everyone, this is Gobind. ਅੱਜ ਆ ਤਿੰਨ ਸੌ ਪੈਂਹਠ ਡੇ ਚੈਲੰਜ ਦਾ ਛੇਵਾਂ ਦਿਨ, ਜਿਹਦੇ 'ਚ ਮੈਂ ਕਮਾਉਣਾ ਹੈ ਚਾਲੀ ਕਰੋੜ ਰੁਪਈਆ ਤੇ ਆਪਦਾ ਜਿਹੜਾ weight ਹੈ ਉਹ ਸੌ ਕੇਜੀ ਤੋਂ ਕਰਨਾ ਹੈ ਪਚਾਸੀ ਕੇਜੀ ਤੱਕ, ਯਾਨੀ ਕਿ ਪੰਦਰਾਂ ਕੇਜੀ weight ਆ ਉਹ ਮੈਂ ਲੈਸ ਕਰਨਾ ਹੈ। ਸੋ ਦੇਖਿਆ ਜਾਵੇ, ਚੈਲੰਜ ਲੈਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਆਪਣੇ ਆਪ ਨੂੰ ਸਟਰੋਂਗ ਕਰਨਾ ਪੈਂਦਾ, ਮੈਂਟਲੀ ਸਟਰੋਂਗ ਕਰਨਾ ਪੈਂਦਾ ਹੈ। ਅੱਜ ਦਾ ਟਾਈਮ ਇਹੋ ਜਿਹਾ ਚੱਲ ਰਿਹਾ, ਆਪਾਂ ਨੂੰ ਪੰਜ ਛੇ ਲੱਖ ਰੁਪਏ ਜੇ ਕਿਸੇ ਵੀ ਬਿਜ਼ਨਸ ਦੇ ਵਿੱਚ ਘਾਟਾ ਪੈ ਜਾਣਾ, ਬੰਦਾ ਸਿੱਧਾ ਸੁਸਾਈਡ ਕਰਦਾ। ਦੇਖੋ ਯਾਰ, ਜਿੱਤਣਾ ਹਾਰਨਾ ਬਾਅਦ ਦੀ ਗੱਲ ਆ, ਪਹਿਲੀ ਗੱਲ ਹੁੰਦੀ ਆ ਮੈਂਟਲੀ ਸਟਰੋਂਗ ਹੋਣਾ, ਬਹੁਤ ਵੱਡਾ ਕੁਝ ਸੋਚਣਾ। ਕਈ ਵਾਰੀ ਤਾਂ ਸੋਚ ਆ ਜਿਹੜੀ ਉਹ ਆਪਣੀ ਬਣਦੀ ਨਹੀਂ ਹੈਗੀ, ਬਹੁਤ ਛੋਟੀਆਂ ਛੋਟੀਆਂ ਸੋਚਾਂ ਹੁੰਦੀਆਂ ਨੇ, ਲੇਕਿਨ ਆਪਣੇ ਆਪ ਨੂੰ ਇੱਕ ਬਰੋਡ ਸੋਚ ਦੇ ਉੱਪਰ ਲੈ ਕੇ ਜਾਣਾ ਸਭ ਤੋਂ ਪਹਿਲਾਂ ਤੁਹਾਡੀ ਇਹੀ ਜਿੱਤ ਆ। ਜਿਵੇਂ ਮੈਂ ਸੋਚਿਆ ਵੀ ਮੈਂ ਚਾਲੀ ਕਰੋੜ ਰੁਪਈਆ ਕਮਾਉਣਾ, ਜਦੋਂ ਮੈਂ ਇਸ ਚੀਜ਼ ਦਾ ਚੈਲੰਜ ਲਿਆ ਕਿ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਲੀ ਕਰੋੜ ਰੁਪਈਆ ਕਮਾਉਣਾ ਹੈ, ਇਹ ਬਹੁਤ ਵੱਡੀ ਚੀਜ਼ ਮੈਂ ਸੋਚੀ। ਲੇਕਿਨ ਮੇਰੇ ਆਲੇ ਦੁਆਲੇ ਦੇ ਜਿਹੜੇ ਬੰਦੇ ਸੀਗੇ ਜਾਂ ਜਿਹੜੇ ਮੇਰੇ ਫਰੈਂਡਸ ਸੀਗੇ, ਉਹਨਾਂ ਨੇ ਮੈਨੂੰ ਕਿਹਾ ਵੀ ਥੋੜ੍ਹਾ ਜਿਹਾ ਤੂੰ ਵੱਧ ਸੋਚ ਲਿਆ, ਜਾਂ ਮੈਨੂੰ ਉਹ ਮਜ਼ਾਕ ਲੱਗੇ ਕਰਨ ਵੀ ਤੂੰ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਪੈਂਹਠ ਕਰੋੜ ਰੁਪਈਆ ਸੋਚਣਾ ਸੀਗਾ, ਯਾਨੀ ਕਿ ਇੱਕ ਤਰ੍ਹਾਂ ਦਾ ਮੈਨੂੰ ਮਜ਼ਾਕ ਲੱਗੇ ਕਰਨ। ਹਾਲਾਂਕਿ ਉਹ ਦਿਲੋਂ ਮੇਰੇ ਨਾਲ ਨੇ, ਉਹਨਾਂ ਨੂੰ ਇਹ ਆ ਵੀ ਗੋਬਿੰਦ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਜਿਹੜਾ ਚੈਲੰਜ ਆ ਉਹਨੂੰ ਕੰਪਲੀਟ ਕਰੇ, ਉਹਨੂੰ ਸਕਸੈਸ ਕਰੇ। ਪਰ ਫਿਰ ਵੀ ਉਹਨਾਂ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਇੱਥੇ ਖੜੀ ਹੋਈ ਆ ਕਿ ਗੋਬਿੰਦ, ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਇਹ ਸੰਭਵ ਨਹੀਂ ਹੈਗੀਆਂ, ਇਹ ਮੁਸ਼ਕਲ ਨੇ, ਉਹ ਤੂੰ ਬਹੁਤ ਵੱਡਾ ਸੋਚ ਲਿਆ, ਤੈਨੂੰ ਐਦਾਂ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਛੋਟੀ ਮੋਟੀ ਜਿਹੜੀ ਅਮਾਉਂਟ ਸੀਗੀ ਉਹਦਾ ਚੈਲੰਜ ਲੈਣਾ ਚਾਹੀਦਾ ਸੀਗਾ। ਸੋ ਇੱਕ ਦੋ ਬੰਦਿਆਂ ਦੇ ਮੈਨੂੰ ਮੈਸੇਜ ਵੀ ਆਏ ਵੀ ਬਾਈ, ਕੀ ਇਹ ਸੱਚੀ ਮੁੱਚੀ ਸੰਭਵ ਆ? ਜੇ ਸੰਭਵ ਆ ਫਿਰ ਅਸੀਂ ਵੀ ਕਰਾਂਗੇ। ਦੇਖੋ ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਦੁਨੀਆ ਦੇ ਵਿੱਚ ਇੰਪੋਸੀਬਲ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਇੰਪੋਸੀਬਲ ਸਿਰਫ ਆਪਾਂ ਨੂੰ ਆਪਣਾ ਜਿਹੜਾ ਆਲਾ ਦੁਆਲਾ ਜਾਂ ਜਿਹੜੇ ਕੁਝ ਨਹੀਂ ਕਰ ਸਕਦੇ, ਸਿਰਫ ਉਹਨਾਂ ਦੁਆਰਾ ਸਿਖਾਇਆ ਗਿਆ। ਸੋ ਬੰਦੇ ਦੇ ਅੱਗੇ ਕੋਈ ਵੀ ਚੀਜ਼ ਨਹੀਂ ਹੈਗੀ, ਬੰਦਾ ਹਰੇਕ ਚੀਜ਼ ਦੇ ਉੱਪਰ ਸਕਸੈਸ ਪਾ ਸਕਦਾ ਹੈ, ਸਿਰਫ ਮੈਂਟਲੀ ਸਟਰੋਂਗ ਹੋਣਾ ਚਾਹੀਦਾ ਹੈ। ਜਿੰਨਾ ਤੱਕ ਆਪਾਂ ਮੈਂਟਲੀ ਸਟਰੋਂਗ ਨਹੀਂ ਹੁੰਦੇ, ਓਨਾ ਤੱਕ ਆਪਾਂ ਅੱਗੇ ਨਹੀਂ ਵਧਦੇ। ਸੋ ਮੈਨੂੰ ਹਰ ਰੋਜ਼ ਨਿੱਤ ਨਵੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਦੇ ਮੈਨੂੰ ਕਿਸੇ ਤਰੀਕੇ ਦੇ ਚੈਲੰਜਸ ਆਉਂਦੇ ਨੇ, ਕਦੇ ਮੈਨੂੰ ਕਿਸੇ ਤਰੀਕੇ ਦੇ ਚੈਲੰਜਸ ਆਉਂਦੇ ਨੇ, ਪਰ ਮੈਂ ਹਰੇਕ ਚੈਲੰਜ ਨੂੰ ਸੰਜਮ ਨਾਲ, ਨਿਮਰਤਾ ਨਾਲ, ਬੜੇ ਵਧੀਆ ਤਰੀਕੇ ਨਾਲ ਸਾਰੇ ਚੈਲੰਜਾਂ ਨੂੰ ਮੈਂ ਸੋਲਵ ਕਰਦਾ ਜਾ ਰਿਹਾ। ਜਿੰਨੀਆਂ ਵੀ ਡਿਫਿਕਲਟੀਜ਼ ਆ ਜਿੰਨੀਆਂ ਵੀ ਡਿਫਿਕਲਟੀਜ਼ ਆ ਰਹੀਆਂ ਨੇ, ਮੈਂ ਉਹਨਾਂ ਨੂੰ ਵਨ ਬਾਈ ਵਨ ਕਰਕੇ ਸੋਲਵ ਕਰ ਰਿਹਾ। ਮੈਨੂੰ ਇੰਨਾ ਪਤਾ ਹੈ, ਜਿਹੜੇ ਮੈਨੂੰ ਇਹ ਚੈਲੰਜ ਨੇ ਨਾ, ਇਹ ਵੱਧ ਤੋਂ ਵੱਧ ਚਾਲੀ ਜਾਂ ਪੰਜਾਹ ਦਿਨ ਆਉਣਗੇ, ਉਸ ਤੋਂ ਬਾਅਦ ਜਿਹੜੀ ਮੇਰੀ ਅਰਨਿੰਗ ਆ ਉਹ ਸ਼ੁਰੂ ਹੋ ਜਾਊਗੀ। ਫਿਰ ਜਿਹੜੀ ਅਰਨਿੰਗ ਆ ਮੈਂ ਸਕਰੀਨਸ਼ਾਟ ਦੇ ਥਰੂ ਤੁਹਾਨੂੰ ਸ਼ੇਅਰ ਕਰਿਆ ਕਰੂੰਗਾ। ਦੇਖੋ, ਮੈਂ ਨਾ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲੈ ਚੁੱਕਿਆ। ਮੇਰੀ ਛੋਟੀ ਜਿਹੀ ਉਮਰ ਸੀਗੀ, ਮੈਂ ਸੈਨੀਟਰੀ ਪੈਡ ਦਾ ਕੰਮ ਸ਼ੁਰੂ ਕਰਤਾ। ਮੇਰੀ ਛੋਟੀ ਜਿਹੀ ਉਮਰ ਸੀਗੀ, ਮੈਂ ਇਮੀਗ੍ਰੇਸ਼ਨ ਦਾ ਕੰਮ ਕਰਤਾ। ਮੈਂ ਬਹੁਤ ਵੱਡੇ ਵੱਡੇ ਪੰਗੇ ਲੈ ਚੁੱਕਿਆ।
ਤੇ ਹੁਣ ਜਿਹੜਾ ਮੈਂ ਤੇ ਜਿਹੜੀ ਚੀਜ਼ ਮੈਂ ਹੁਣ ਸੋਚੀ ਆ, ਇਹ ਮੇਰੀ ਇੱਕ ਪ੍ਰੀ ਪਲੈਨਡ ਸੋਚ ਆ ਤੇ ਮੈਂ ਇਹਨੂੰ ਸਟੈਪ ਵਾਈਜ਼ ਸਟੈਪ ਕਰਨੀ ਆ ਤੇ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਵੀ ਮੈਂ ਇਹ ਚੀਜ਼ ਕਿੱਦਾਂ ਕਰਨੀ ਆ, ਕਿੱਦਾਂ ਕੰਪਲੀਟ ਕਰਨੀ ਆ। ਹਰ ਇੱਕ ਦਿਨ ਨੂੰ ਨਾ ਮੈਨੂੰ ਆਪਣੇ ਆਪ ਨੂੰ ਬਣਾ ਕੇ ਰੱਖਣਾ ਪਊਗਾ। ਤੁਸੀਂ ਯਕੀਨ ਕਰੋ ਕਿ ਮੈਂ ਹਰ ਇੱਕ ਦਿਨ ਚਾਰ ਤੋਂ ਲੈ ਕੇ ਪੰਜ ਕਿਲੋਮੀਟਰ ਵੋਕ ਕਰ ਰਿਹਾ ਤੇ ਹੌਲੀ ਹੌਲੀ ਮੈਂ ਰਨਿੰਗ ਵੀ ਕਰੂੰਗਾ। ਉਸ ਤੋਂ ਬਾਅਦ ਮੈਂ ਐਕਸਰਸਾਈਜ਼ ਆ ਜਿਹੜੀ, ਉਹ ਵੀ ਵਧੀਆ ਤਰੀਕੇ ਨਾਲ ਕਰੂੰਗਾ। ਦੇਖੋ ਯਾਰ, ਆਪਣੇ ਅੱਗੇ ਕੁਝ ਨਹੀਂ ਅੜਦਾ, ਸਿਰਫ ਜਿਹੜੀ ਸੋਚਣ ਸ਼ਕਤੀ ਆ, ਇਹਨੂੰ ਥੋੜ੍ਹਾ ਜਿਹਾ ਵੱਡਾ ਕਰ ਲਓ। ਇੱਕ ਹਮੇਸ਼ਾ ਗੱਲ ਯਾਦ ਰੱਖੋ, ਜੇ ਤੁਹਾਡੇ ਆਲੇ ਦੁਆਲੇ ਦੇ ਵਿੱਚ ਜਾਂ ਤੁਹਾਡਾ ਫਰੈਂਡ ਆ ਜਾਂ ਤੁਹਾਡਾ ਰਿਲੇਟਿਵ ਆ ਕੋਈ ਵੀ ਨਾ, ਕਦੇ ਵੀ ਕਿਸੇ ਨੂੰ ਇਹ ਨਾ ਕਹੋ ਵੀ ਤੂੰ ਨਹੀਂ ਕਰ ਸਕਦਾ। ਹਰੇਕ ਬੰਦੇ ਨੂੰ ਕਹੋ, ਸ਼ਾਬਾਸ਼ ਯਾਰ, ਤੂੰ ਕਰ ਲੇਗਾ, ਤੂੰ ਅੱਗੇ ਵਧ, ਤੇਰਾ ਜਿਹੜਾ ਚੈਲੰਜ ਆ ਜਾਂ ਤੂੰ ਜੋ ਵੀ ਕੰਮ ਕਰ ਰਿਹਾ, ਇਹ ਹੋਊਗਾ, ਤੂੰ ਅੱਗੇ ਵਧ। ਹਰੇਕ ਬੰਦੇ ਨੂੰ ਯਾਰ ਸਪੋਰਟ ਕਰੋ, ਦਿਲੋਂ ਸਪੋਰਟ ਕਰੋ। ਪਤਾ ਕੀ ਗੱਲ ਆ ਯਾਰ, ਆਪਾਂ ਸਾਰੇ ਮਿੱਟੀ ਦੇ ਪੁਤਲੇ ਆ, ਇੱਕ ਦਿਨ ਆਪਾਂ ਮਿੱਟੀ ਦੇ ਵਿੱਚ ਆ ਜਿਹੜਾ ਉਹ ਸੋਲਵ ਹੋ ਜਾਵਾਂਗੇ। ਮੈਂ ਨਾ ਇੱਕ ਸਿੰਪਲ ਜਿਹੀ ਆਈਡੀਆ ਦੇ ਉੱਪਰ ਕੰਮ ਕਰਦਾ ਵੀ ਜਿਹੜਾ ਬੰਦਾ ਹੈ ਨਾ, ਬੰਦੇ ਦੀ ਵੱਧ ਤੋਂ ਵੱਧ ਉਮਰ ਕਿੰਨੀ ਆ? ਸੱਤਰ ਸਾਲ। ਹਾਲਾਂਕਿ ਕਈ ਬੰਦੇ ਨੇ ਜਿਹੜੇ ਪੰਜਾਹ ਸਾਲ ਦੇ ਵਿੱਚ ਡੈਥ ਹੋ ਜਾਂਦੀ ਆ, ਕਈਆਂ ਦੀ ਚਾਲੀ 'ਚ ਹੋ ਜਾਂਦੀ ਆ, ਮੇਰੇ ਫਾਦਰ ਦੀ ਪੰਤਾਲੀ ਸਾਲਾਂ 'ਚ ਹੋ ਗਈ ਸੀ, ਕਈ ਬੰਦੇ ਨੇ ਅੱਸੀ ਨੱਬੇ ਸਾਲ ਤੱਕ ਵੀ ਜਿਉ ਜਾਂਦੇ ਨੇ। ਪਰ ਮੈਂ ਬੰਦੇ ਦੀ ਜਿਹੜੀ ਐਵਰੇਜ ਗਿਣਦਾ ਨਾ, ਉਹ ਸਿਰਫ ਸੱਤਰ ਸਾਲ ਤੱਕ ਗਿਣਦਾ ਕਿ ਸੱਤਰ ਸਾਲ ਤੱਕ ਬੰਦਾ ਜਿਹੜਾ ਉਹ ਜਿਉਂਦਾ। ਤਾਂ ਮੈਂ ਇਹ ਚੀਜ਼ ਦੇਖਦਾ ਵੀ ਅੱਜ ਮੇਰੀ ਅਠਾਈ ਉਨੱਤੀ ਸਾਲਾਂ ਦੀ ਉਮਰ ਹੋ ਗਈ ਆ ਤੇ ਯਾਨੀ ਕਿ ਮੇਰੇ ਕੋਲ ਤੀਹ ਚਾਲੀ ਸਾਲ ਹੋਰ ਨੇ। ਸੋ ਯਾਰ ਦੇਖੋ, ਤੁਸੀਂ ਵੀ ਆਪਣੇ ਆਪ ਤੇ ਲਾਗੂ ਕਰੋ ਵੀ ਤੁਸੀਂ ਕਿੰਨੇ ਸਾਲ ਦੇ ਹੋ। ਤੁਸੀਂ ਪੰਦਰਾਂ ਸਾਲਾਂ ਦੇ ਹੋ, ਤੁਸੀਂ ਵੀਹ ਸਾਲਾਂ ਦੇ ਹੋ, ਤੁਸੀਂ ਤੀਹ ਦੇ ਹੋ, ਤੁਸੀਂ ਚਾਲੀ ਦੇ ਹੋ। ਤੁਸੀਂ ਦੇਖੋ ਵੀ ਤੁਸੀਂ ਕਿੰਨੇ ਸਾਲਾਂ ਦੇ ਹੋ ਤੇ ਇੱਕ ਐਵਰੇਜ ਹੀ ਦੇਖੋ ਵੀ ਤੁਸੀਂ ਸੱਤਰ ਸਾਲ ਜਿਉਣਾ ਹੈ, ਫਿਰ ਤੁਹਾਡੇ ਕੋਲ ਕਿੰਨੇ ਸਾਲ ਰਹਿ ਗਏ ਯਾਰ? ਸੋ ਸਮਾਂ ਬਹੁਤ ਘੱਟ ਹੈ, ਜਿੰਨੇ ਨਜ਼ਾਰੇ ਲਏ ਜਾਂਦੇ ਨੇ, ਜਿੰਨੇ ਚੈਲੰਜ ਲਏ ਜਾਂਦੇ ਨੇ, ਜੋ ਕਿ ਜੋ ਕੁਝ ਕੀਤਾ ਜਾਂਦਾ ਕਰ ਲਓ। ਬਾਅਦ ਦੇ ਵਿੱਚੋਂ ਕੋਈ ਆਪਾਂ ਨੂੰ ਪਛਤਾਵਾ ਰਵੇ ਵੀ ਮੈਂ ਆਹ ਨਹੀਂ ਕਰ ਸਕਿਆ, ਮੈਂ ਐਦਾਂ ਕਰ ਸਕਦਾ ਸੀ, ਮੈਂ ਉਹ ਕਰ ਸਕਦਾ ਸੀ। ਜੋ ਦਿਲ ਚਾਹੁੰਦਾ ਨਾ, ਉਹ ਕਰ ਲਓ, ਕਿਉਂਕਿ ਯਾਰ ਇੱਥੇ ਕਿਸੇ ਨੇ ਨਹੀਂ ਤੁਹਾਨੂੰ ਪੁੱਛਣਾ। ਜੋ ਕੁਝ ਰਿਸਪੌਂਸਿਬਿਲਟੀਜ਼ ਨੇ, ਉਹ ਤੁਹਾਡੇ ਤੇ ਆਉਣਗੀਆਂ, ਜੋ ਚਾਅ ਨੇ, ਉਹ ਸਿਰਫ ਤੁਸੀਂ ਆਪਦੇ ਮਾਰਨੇ ਨੇ। ਹਰੇਕ ਬੰਦਾ ਅੱਜ ਦੇ ਟਾਈਮ ਦੇ ਵਿੱਚ ਇੱਕ ਦੂਜੇ ਦੇ ਨਾਲ ਜੈਲਸੀ ਕਰਦਾ ਹੈ, ਹਰੇਕ ਬੰਦਾ ਅੱਜ ਦੇ ਟਾਈਮ ਦੇ ਵਿੱਚ ਦੂਜੇ ਬੰਦੇ ਨੂੰ ਅੱਗੇ ਵਧਣ ਤੋਂ ਰੋਕਦਾ। ਪਰ ਕਦੇ ਵੀ ਕਿਸੇ ਦੀ ਵੀ ਨਾ ਸੁਣੋ, ਹਮੇਸ਼ਾ ਆਪਣੇ ਮਨ ਦੀ, ਦਿਲ ਦੀ ਗਹਿਰਾਈ ਦੇ ਨਾਲ ਸੁਣੋ, ਉਹਨੂੰ ਬਹਿ ਕੇ ਸੁਣੋ ਵੀ ਆਪਣਾ ਦਿਲ ਤੇ ਦਿਮਾਗ ਕੀ ਕਹਿ ਰਿਹਾ ਹੈ, ਕੀ ਕਰਨ ਬਾਰੇ ਸਾਨੂੰ ਸਲਾਹ ਦੇ ਰਿਹਾ ਹੈ। ਸੋ ਅੱਜ ਦੀ ਜਿਹੜੀ ਮੇਰੀ ਵੀਡੀਓ ਸੀਗੀ, ਮੇਰੇ ਉਹਨਾਂ ਭੈਣ ਭਰਾਵਾਂ ਨੂੰ, ਮੇਰੇ ਉਹਨਾਂ ਦੋਸਤਾਂ ਨੂੰ, ਮੇਰੇ ਉਹਨਾਂ ਰਿਲੇਟਿਵਸ ਨੂੰ ਜਾਂ ਜਿਹੜੇ ਮੇਰੇ ਹੋਰ ਵੀਡੀਓ ਨੂੰ ਦੇਖਦੇ ਨੇ, ਉਹਨਾਂ ਨੂੰ ਦੱਸਣ ਉਹਨਾਂ ਨੂੰ ਦੱਸਣਾ ਸੀਗਾ ਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ। ਇੱਕ ਦੂਜੇ ਦਾ ਸਾਥ ਦਿਓ ਤਾਂ ਜੋ ਜਿਹੜੀ ਆਉਣ ਵਾਲੀ ਪੀੜ੍ਹੀ ਆ, ਆਪਾਂ ਉਹਨੂੰ ਇੱਕ ਚੰਗੀ ਸੇਧ ਦੇ ਸਕੀਏ, ਆਪਣੀ ਪੀੜ੍ਹੀ ਨੂੰ ਦੱਸ ਸਕੀਏ ਵੀ ਸਿਰਫ ਬਾਹਰ ਹੀ ਪੈਸਾ ਨਹੀਂ ਹੈਗਾ, ਇੰਡੀਆ 'ਚ ਵੀ ਪੈਸਾ ਹੈਗਾ, ਇੰਡੀਆ ਦੇ ਵਿੱਚ ਵੀ ਲੋਕੀ ਨੇ ਜਿਹੜੇ ਉਹ ਸੁਖਾਲੇ ਹੋ ਸਕਦੇ ਨੇ। ਸੋ ਬਾਕੀ ਡਰੋਪ ਸ਼ਿਪਿੰਗ ਦੀਆਂ ਵੀਡੀਓ ਨੇ ਜਿਹੜੀਆਂ, ਉਹ ਨੈਕਸਟ ਵੀਡੀਓ ਦੇ ਵਿੱਚ ਡੇਲੀ ਆਉਣਗੀਆਂ। ਬੜੇ ਸੰਜਮ ਤਰੀਕੇ ਨਾਲ, ਬੜੇ ਨਰਮ ਦਿਲ ਤਰੀਕੇ ਨਾਲ ਮੈਂ ਇਸ ਚੀਜ਼ ਦੇ ਉੱਪਰ ਕੰਮ ਕਰ ਰਿਹਾ। ਮੇਰੀ ਜਿਹੜੀ ਸਕਸੈਸ ਜਰਨੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। You YouTube ਦੇ ਉੱਪਰ ਆਪਣਾ ਚੈਨਲ ਆ Secret of the Characters, ਤੁਸੀਂ ਉੱਥੇ ਆ ਕੇ ਮੈਨੂੰ ਜੁਆਇਨ ਕਰ ਸਕਦੇ ਹੋ, ਮੇਰੇ ਨਾਲ ਜੁੜ ਸਕਦੇ ਹੋ, ਤਾਂ ਜੋ ਮੈਂ ਜਿਹੜੀ ਆਪਦੀ ਜਰਨੀ ਆ ਉਹ ਤੁਹਾਡੇ ਤੱਕ ਪਹੁੰਚਾ ਸਕਾਂ। ਧੰਨਵਾਦ।